ਲੁਧਿਆਣਾ ਪੁਲਿਸ ਵੱਲੋਂ ਚਾਰ ਹਿੰਦੂ ਆਗੂਆਂ ਖਿਲਾਫ ਭੜਕਾਊ ਭਾਸ਼ਣ ਦੇਣ ਤੇ ਮਾਮਲਾ ਦਰਜ ਕਰਨ ਤੋਂ ਬਾਅਦ ਪ੍ਰੈਸ ਕਾਨਫਰੰਸ ਨੂੰ ਸੰਬੋਧਿਤ ਕਰਦੇ ਹੋਏ ਡੀਸੀਪੀ ਲੁਧਿਆਣਾ ਸ਼ੁਭਮ ਅਗਰਵਾਲ ਨੇ ਕਿਹਾ ਕਿ ਸ਼ਹਿਰ ਵਾਸੀਆਂ ਵੱਲੋਂ ਮਿਲੀ ਫੀਡਬੈਕ ਦੇ ਆਧਾਰ ਤੇ ਇਨ੍ਹਾਂ ਆਗੂਆਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਸਮਾਜ ਵਿੱਚ ਨਫ਼ਰਤ ਫੈਲਾਉਣ ਵਾਲੇ ਕਿਸੇ ਵੀ ਸ਼ਖਸ ਨੂੰ ਬਖਸ਼ਿਆ ਨਹੀਂ ਜਾਵੇਗਾ।
ਭੜਕਾਊ ਭਾਸ਼ਣ ਜਾਂ ਜਿੰਨਾ ਆਪਾਂ ਕਹਿ ਸਕਦੇ ਹਾਂ ਪ੍ਰੋਵੋਕੇਟਿਵ ਸਪੀਚ ਯੂਜ਼ ਕੀਤੀ ਗਈ ਹੈ, ਜਿਹਦੇ ਅ, ਜਿਹਦੇ ਖਿਲਾਫ ਅ, ਮਾਨਯੋਗ ਡੀਜੀਪੀ ਪੰਜਾਬ ਵੱਲੋਂ ਜਾਰੀ ਹਦਾਇਤਾਂ ਅਨੁਸਾਰ ਤੇ ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ ਸ਼੍ਰੀ ਕੁਲਦੀਪ ਸਿੰਘ ਚਹਿਲ ਵੱਲੋਂ ਜਾਰੀ ਹਦਾਇਤਾਂ ਅਨੁਸਾਰ ਸਾਡੇ ਵੱਲੋਂ ਜਿਹੜੀ ਹੈਗੀ ਹੈ ਸਖਤ ਕਾਰਵਾਈ ਕੀਤੀ ਗਈ ਹੈ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਹਿਲੇ ਵੀ ਜਿਹੜੇ ਹੈਗੇ ਆ, ਅਸੀਂ ਜਨਵਰੀ ਦੇ ਵਿੱਚ ਇੱਕ ਪਰਚਾ ਦਿੱਤਾ ਸੀਗਾ। ਉਹ ਪਰਚਾ ਜਿਹੜਾ ਹੈਗਾ ਰਾਜੀਵ ਟੰਡਨ ਜਿਹੜੀ ਜਿਹੜੇ ਹੈਗੇ ਆ ਉਹਨਾਂ ਵੱਲੋਂ ਕਰਾਇਆ ਗਿਆ ਸੀਗਾ। ਦੋ ਹਜ਼ਾਰ ਚੌਵੀ ਦੇ ਵਿੱਚ ਵੀ ਦਿੱਤਾ ਸੀ, ਅ, ਆਪਣਾ ਸੌਰੀ, ਦਸਵੇਂ ਮਹੀਨੇ ਇੱਕ ਪਰਚਾ ਦਿੱਤਾ ਸੀਗਾ। ਇਸ ਤਰੀਕੇ ਦੇ ਦੋ ਹਜ਼ਾਰ ਚੌਵੀ ਦੇ ਵਿੱਚ ਅਸੀਂ ਪਹਿਲੇ ਬਾਰਾਂ ਪਰਚੇ ਦਿੱਤੇ ਸੀਗੇ, ਜਿਹੜੇ ਕਿ ਹੇਟ ਤੇ ਪ੍ਰੋਵੋਕੇਟਿਵ ਸਪੀਚ ਦੇ ਖਿਲਾਫ ਸੀਗੇ। ਇਸੀ ਲੜੀ ਦੇ ਵਿੱਚ ਕੱਲ੍ਹ ਵੀ ਅਸੀਂ ਚਾਰ ਪਰਚੇ ਦਿੱਤੇ ਹੈਗੇ ਆ, ਉਹ ਵੀ ਪ੍ਰੋਵੋਕੇਟਿਵ ਤੇ ਹੇਟ ਸਪੀਚ ਦੇ ਖਿਲਾਫ ਨੇ। ਤੇ ਇਹ ਜਿਹੜੀ ਹੇਟ ਸਪੀਚ ਹੈਗੀ ਆ, ਇਹ across religion, across community lines ਹੈ। ਕੋਈ ਵੀ ਵਿਅਕਤੀ, ਭਾਵੇਂ ਉਹ ਕਿਸੇ ਵੀ ਕਮਿਊਨਿਟੀ ਦਾ ਹੋ, ਕਿਸੇ ਵੀ ਰਿਲੀਜਨ ਨੂੰ ਬਿਲੋਂਗ ਕਰਦਾ ਹੋ, ਕਿਸੇ ਵੀ ਕਲਾਸ, ਕਿਸੇ ਵੀ ਕਾਸਟ ਦਾ ਹੋ, ਜੇ ਉਹ ਕਿਸੇ ਵੀ ਤਰੀਕੇ ਦੀ ਹੇਟ ਜਾਂ ਪ੍ਰੋਵੋਕੇਟਿਵ ਸਪੀਚ ਦਾ ਇਸਤੇਮਾਲ ਕਰੇਗਾ, ਅ, ਭਾਵੇਂ ਉਹ ਸੋਸ਼ਲ ਮੀਡੀਆ ਦੇ ਰਾਹੀਂ ਹੋ ਜਾਂ ਕਿਸੇ ਔਰ ਕਮਿਊਨੀਕੇਸ਼ਨ ਚੈਨਲ ਦੇ ਰਾਹੀਂ ਹੋ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਜੀ।
ਸਰ, ਜਿਹੜੇ ਮਾਮਲੇ ਦਰਜ ਕੀਤੇ ਗਏ ਨੇ, ਸਰ, ਇਹ ਵੀਡੀਓ ਕਦੋਂ ਦੀ, ਪੁਰਾਣੀ ਵੀਡੀਓਜ਼ ਨੇ ਜਾਂ ਹੁਣ ਦੀ ਵੀਡੀਓਜ਼ ਦੇ ਉੱਤੇ?
ਇਹ ਜੀ ਪਿਛਲੇ ਕੁਝ ਸਮਾਂ ਦੇ ਵਿੱਚ ਹੀ ਆ ਜਿਹੜੀ ਵੀਡੀਓ ਸੀਗੀ, ਇਨ ਵਿਅਕਤੀਆਂ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕੀਤੀਆਂ ਗਈਆਂ, ਜਿਹਦੇ ਸੰਬੰਧੀ ਜਿਹੜੀ ਹੈਗੀ ਆ ਆ ਕਾਰਵਾਈ ਕੀਤੀ ਗਈ ਹੈ। ਫਿਲਹਾਲ ਇਨ ਜਿਹੜੇ ਹੈਗੇ ਆ ਮੁਕੱਦਮੇ, ਇਹਨਾਂ ਦੀ ਤਫਤੀਸ਼ ਜਾਰੀ ਹੈ ਤੇ ਫਿਰ ਤਫਤੀਸ਼ ਦੇ ਵਿੱਚ ਜਿੱਦਾਂ ਜਿੱਦਾਂ ਅ, ਜਿਹੜੀ ਹੈਗੀ ਆ ਤੱਥ ਸਾਹਮਣੇ ਆਏਂਗੇ, ਤੁਹਾਡੇ ਨਾਲ ਅਸੀਂ ਸਾ- ਵੱਖਰੇ ਤੌਰ ਤੇ ਸਾਂਝਾ ਕਰਾਂਗੇ।
ਸਰ, ਹੋਰ ਵੀ ਕੁਝ
ਮੇਨ ਕਿਹੜੀ ਵੀਡੀਓ ਹੈ, ਕਿਹੜੀ ਵੀਡੀਓ ਔਰ ਕਿਨ ਕਿਸ ਦੇ ਖਿਲਾਫ ਇਹਨਾਂ ਨੇ ਬਿਆਨਬਾਜ਼ੀ ਦਿੱਤੀ ਸੀ, ਜਿਹੜਾ ਕਿ ਇਹ ਜਿਸ ਨੂੰ ਮੋਟਿਵ ਰੱਖ ਕੇ ਕਿ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ?
ਜੀ, ਬੇਸਿਕਲੀ ਇਹਨਾਂ ਨੇ ਜਿਹੜੀ ਹੇਟ ਸਪੀਚ ਦਿੱਤੀ ਸੀ।
ਕਿਹਦੇ ਖਿਲਾਫ?
ਜੀ, ਆ ਇੱਕ ਪਾਰਟਿਕੂਲਰ ਵਿਅਕਤੀ, ਆਪਾਂ ਉਹ ਜਿਹੜੀ ਹੈਗੀ ਆ ਅ, ਉਹਦਾ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਕਿ ਕਿਸ ਵਿਅਕਤੀ ਦੇ ਖਿਲਾਫ ਦਿੱਤੀ ਸੀ, ਬਟ ਇੱਕ ਜਨਰਲ ਜੇ ਆਪਾਂ ਗੱਲ ਕਰੀਏ ਤਾਂ ਇਹਨਾਂ ਵਿਅਕਤੀਆਂ ਨੇ ਇੱਕ ਜਨਰਲ ਹੇਟ ਤੇ ਪ੍ਰੋਵੋਕੇਟਿਵ ਸਪੀਚ ਯੂਜ਼ ਕੀਤੀ ਸੀ, ਜਿਹਦਾ ਕਿ ਸਾਡਾ ਜਿਹੜਾ ਲਾਅ ਐਂਡ ਆਰਡਰ ਦੇ ਪਬਲਿਕ ਪੀਸ ਦੇ ਉੱਤੇ ਬੁਰਾ ਅਸਰ ਪੈਂਦਾ ਹੈ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers.
He is professional by plumbing, electrician, masonry, carpentering. For more information, please contact him at under Check Trade platform w w w dot checktrade dot com slash nine two one seven six zero. Chandar Consultants Limited. Call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।